ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੋਤਨਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ 855 ਟਰੈਕਟਰ ਵਿਕਾਊ ਆ ਜੀ, ਬਹੁਤ ਹੀ ਸੋਹਣਾ ਤੇ ਬਹੁਤ ਹੀ ਸਾਫ਼। ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਈ ਸਤਿ ਸ਼੍ਰੀ ਅਕਾਲ।
ਨਾਮ?
ਬਈ ਸੁਖਵੀਰ ਸਿੰਘ।
ਪਿੰਡ?
ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਬਾਈ ਜੀ ਆਪਾਂ ਇਹ ਨਵਾਂ ਕਢਾਇਆ ਟਰੈਕਟਰ ਇਹ?
ਨਹੀਂ ਬਈ, ਇਹ ਪਿੰਡ ਚੋਂ ਲੈਤਾ ਸੀ, 300 ਘੰਟਾ ਚੱਲਿਆ ਬਸ।
ਠੀਕ ਆ, ਜਦੋਂ ਤੁਸੀਂ ਲੈਤਾ?
ਲੈਤਾ ਹਾਂ, ਨਵਾਂ ਹੀ ਪਿਆ ਸੀ ਬਸ ਐ ਮੰਨ ਕੇ।
ਠੀਕ ਆ, ਆਪਣੇ ਪਿੰਡੋਂ ਹੀ ਲੈਤਾ?
ਪਿੰਡੋਂ ਹੀ ਲੈਤਾ ਸੀ।
ਤੇ ਨਾਮ ਨੂਮ ਵੀਰੇ ਆਪਣੇ ਹੈਗਾ?
ਹਾਂ, ਨਾ ਆਪਣੇ।
ਠੀਕ ਆ। ਲੋ ਭਰਾ, ਲੋ ਜੀ ਚੈੱਕ ਕਰ ਸਕਦੇ ਹੋ ਭਰਾ ਟਾਇਰ। ਬਾਈ ਟਾਇਰ ਮਗਰ ਨਵੇਂ ਚੜਾਏ ਸੀ ਤੁਸੀਂ?
ਹਾਂ ਬਾਈ, ਨਵੇਂ ਚੜਾਤੇ ਸੀ।
ਜੋੜਾ ਅੱਛਾ, ਮੂਹਰਲੇ ਨਾਲ ਓਰੀਜਨਲ ਦੇ, ਮੂਹਰਲੇ ਓਰੀਜਨਲ ਨਾਲ ਦੇ ਗੁੱਡੀਅਰ ਦੇ ਭਰਾ।
ਮੂਹਰਲੇ ਨਾਲ ਦੇ,
ਠੀਕ ਹੈ ਚੈੱਕ।
ਮਗਰਲੇ ਵਧੀਆ ਪੈਸੇ ਵੀ ਲਹਾਤੇ ਸੀ ਬਸ।
ਠੀਕ ਆ, ਵੀ ਅੱਧੇ ਰਾਣੇ ਜੇ ਕਰਕੇ।
ਹਾਂ, 60 ਪੈਸੇ ਪਏ ਸੀ, ਲਹਾਤੇ ਸੀ ਬਸ, ਉਦੋਂ ਪੈਸੇ ਵਧੀਆ ਦਿੱਤੇ ਸੀ।
ਠੀਕ ਆ, ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ, ਸੀਲਡ ਟਰੈਕਟਰ ਆ। ਚੱਲਿਆ ਬਾਈ ਤੁਹਾਡੇ ਕੋਲ ਇਕੱਲੇ ਇੱਕ ਹੱਥ ਹੀ ਆ?
ਹਾਂ ਹਾਂ, ਸਾਡੇ ਆਪਣੀ ਚੱਲਿਆ, ਤੂੜੀ ਤੇ ਚੱਲਿਆ ਬਾਈ ਦੋ ਸੀਜ਼ਨ।
ਕੋਈ ਤੂੜੀ ਵਾਲੀ ਕੋਈ ਹੋਰ ਤੇ?
ਹਾਂ, ਉਹ ਘਰ ਦੀ ਘਰ ਦੀ ਬਸ, ਬਾਹਲੀ ਨਹੀਂ।
ਦੋ ਸੀਜ਼ਨ ਚੱਲਿਆ ਤੂੜੀ। ਠੀਕ ਆ, ਕੋਈ ਕਿਰਾਇਆ ਨਹੀਂ ਲਾਇਆ।
ਨਾ ਨਾ,
ਲੋ ਭਰਾ ਸਾਰਾ ਓਰੀਜਨਲ ਟਰੈਕਟਰ ਚੈੱਕ ਕਰ ਸਕਦੇ ਹੋ, ਕੰਡੀਸ਼ਨ, ਟਾਇਰ ਵੀ ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ। ਲੋ ਜੀ,
ਰੰਗ ਪੈਰ ਪੁਰਦਾਨਾਂ ਤੋਂ ਕਿਤੋਂ ਨਹੀਂ ਲਿਆ।
ਸਹੀ ਗੱਲ ਆ ਜੀ। ਬਾਕੀ ਸਾਂਭਿਆ ਵਾ ਦੇਖ ਸਕਦੇ ਹੋ ਭਰਾ, ਜਮਾ ਓਰੀਜਨਲ ਆ। ਲੋ ਜੀ ਚੈੱਕ ਕਰ ਸਕਦੇ ਹੋ ਸਾਰੀ ਕੰਡੀਸ਼ਨ, ਲੁੱਕ ਤੇ ਟਾਇਰ ਵੀ ਚੈੱਕ ਕਰ ਸਕਦੇ ਹੋ। ਗੁੱਡੀਅਰ ਦੇ ਟਾਇਰ ਆ ਬਈ ਮਗਰਲੇ ਹਨਾ, ਗੁੱਡੀਅਰ ਦੇ ਟਾਇਰ ਆ ਭਰਾ।
ਗੁੱਡੀਅਰ ਦੇ
ਲੋ ਜੀ, ਡੈਕ ਡੁੱਕ ਲੱਗਿਆ ਵਾ, ਪੱਖਾ ਲੱਗਾ, ਫੈਨ, ਛਤਰੀ ਵਧੀਆ ਕੁਆਲਿਟੀ ਦਾ। ਬਾਈ ਰੇਟ ਰੂਟ ਇਹਦਾ ਯਾਰ?
ਰੇਟ ਫੋਨ ਤੇ ਕਰ ਲਾਂਗੇ ਬਾਈ।
ਰੇਟ ਫੋਨ ਲੋ ਭਰਾ, ਰੇਟ ਫੋਨ ਤੇ ਚੈੱਕ ਕਰ ਸਕਦੇ ਹੋ, ਕੰਡੀਸ਼ਨ ਆ ਕੇ ਵੀ ਚੈੱਕ ਕਰ ਸਕਦੇ ਹੋ ਤੁਸੀਂ। ਬਾਈ ਦਾ ਨੰਬਰ ਟਾਈਟਲ ਵਿੱਚ ਲਿਖਾਂਗੇ। ਠੀਕ ਹੈ, ਪਾਵਰ ਸਟੀਅਰਿੰਗ। ਲਓ ਜੀ, 15 ਮਾਡਲ ਆ ਵੀਰੇ ਹਨਾ?
15 15,
ਲਓ ਜੀ, ਲਓ ਜੀ, ਇਹਦਾ ਤੁਹਾਨੂੰ ਕਿਤੇ ਚਾਬੀ ਨਹੀਂ ਲੱਗੀ ਵੀ ਕੋਈ।
ਕੋਈ ਚਾਬੀ ਨਹੀਂ ਲੱਗੀ, ਕਿਤੋਂ ਖੁੱਲਿਆ ਨਹੀਂ ਕੁਛ।
ਠੀਕ ਆ, ਸਾਰਾ ਓਰੀਜਨਲ ਹੈ। ਮਗਰਿਆੜ ਮਰੂੜ ਭਰਾ ਦੇਖ ਸਕਦੇ ਹੋ, ਬਹੁਤ ਸਮਾਈ ਆ ਬਾਈ ਦੀ। ਲਓ ਜੀ, ਐਂ ਪਿਆ ਵਿੱਚੋਂ ਮਗਰਿਆੜ ਮਰੂੜ ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਸੋ ਸਾ। ਲਓ ਜੀ, ਪਿੰਡ ਭੋਤਨਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਜੇ ਕਿਸੇ ਭਰਾ ਨੇ ਇਦਾਂ ਦਾ ਕੋਈ ਐਡ ਕਰਾਉਣੀ ਹੈ, ਸੰਦ ਵੇਚਣਾ, ਟਰੈਕਟਰ, ਟਰਾਲੀ, ਮੋਟਰਸਾਈਕਲ ਆਦਿ ਕੁਛ ਵੀ ਵੇਚਣਾ ਤਾਂ ਆਪਣਾ ਨੰਬਰ ਸਕਰੀਨ ਦੀ ਬੈਕ ਸਾਈਡ ਤੇ ਚੱਲਦਾ ਭਰਾ। ਬਾਈ ਦਾ ਨੰਬਰ ਲਾਵਾਂਗੇ ਟਾਈਟਲ ਵਿੱਚ ਉੱਪਰਲੀ ਸਾਈਡ, ਕਈ ਭਰਾ ਮੈਨੂੰ ਲਾ ਲੈਂਦੇ ਆ ਫੋਨ। ਠੀਕ ਹੈ ਨਾ। ਲਓ ਜੀ, ਲੁੱਕ ਤੁਸੀਂ ਦੇਖ ਸਕਦੇ ਹੋ, ਬਾਕੀ ਆ ਕੇ ਵੀ ਚੈੱਕ ਕਰ ਸਕਦੇ ਹੋ। ਠੀਕ ਹੈ ਨਾ। ਲਓ ਜੀ, ਲਓ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਭਰਾ, ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Okay bye.